ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary। ਪੰਜਾਬ ਦੇ ਵਿੱਚ ਕਾਫੀ ਦਿਨਾਂ ਤੋਂ ਉਡੀਕੀਆਂ ਜਾ ਰਹੀਆਂ ਪੰਚਾਇਤ ਚੋਣਾਂ ਦਾ ਅੱਜ ਐਲਾਨ ਹੋ ਗਿਆ ਹੈ ਤੇ ਇਹ ਅਕਤੂਬਰ ਦੇ ਵਿੱਚ ਅਗਲੇ ਮਹੀਨੇ ਪੈਣਗੀਆਂ ਤੇ ਇਸ ਸੰਬੰਧੀ ਇਲੈਕਸ਼ਨ ਕਮਿਸ਼ਨ ਪੰਜਾਬ ਨੇ ਸਾਰੇ ਐਲਾਨ ਕਰ ਦਿੱਤੇ ਆ। ਐਤਕੀ ਜਿਹੜਾ ਇਹ ਕੀਤਾ ਗਿਆ ਹੈ ਕਿ ਚੋਣਾਂ ਬੈਲਟ ਪੇਪਰ ਤੇ ਪੈਣੀਆਂ। ਪੰਜਾਬ ਦੇ ਸਾਰੀਆਂ ਜਿਹੜੀਆਂ ਐਤਕੀ ਪੰਚਾਇਤ ਚੋਣਾਂ ਹੋਣੀਆਂ, ਉਹ ਬੈਲਟ ਪੇਪਰ ਤੇ ਹੋਣਗੀਆਂ ਤੇ ਚੋਣ ਨਿਸ਼ਾਨ ਵੀ 38 ਚੋਣ ਨਿਸ਼ਾਨ ਰੱਖੇ ਗਏ ਆ ਚੋਣ ਕਮਿਸ਼ਨ ਵੱਲੋਂ, ਜਿਹੜੇ ਅਲਾਟ ਕੀਤੇ ਜਾਣੇ ਆ, ਪੰਚਾਇਤਾਂ ਨੂੰ ਐਲਾਨ ਕੀਤੇ ਜਾਣੇ ਆ, ਉਹ 38 ਚੋਣ ਨਿਸ਼ਾਨ ਰੱਖੇ ਗਏ ਆ। ਤੇ ਚੋਣਾਂ ਦੀ ਤਰੀਕ ਆ ਜਿਹੜੀ ਉਹ 15 ਅਕਤੂਬਰ ਮਿਥੀ ਗਈ ਆ। 15 ਅਕਤੂਬਰ ਨੂੰ ਚੋਣਾਂ ਹੋਣਗੀਆਂ ਤੇ ਸਾਰੀ ਡਿਟੇਲ ਆ ਜਿਹੜੀ ਉਹ ਦਿੱਤੀ ਗਈ ਆ, ਉਹ ਤੁਹਾਨੂੰ ਦੱਸਦੇ ਆ। ਤੇ ਨਾਲ ਦੀ ਨਾਲ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਦੇ ਵਿੱਚ ਹੁਣ ਚੋਣ ਜਾਬਤਾ ਲੱਗ ਗਿਆ ਏ ਅੱਜ ਤੋਂ ਤੇ ਪੰਚਾਇਤ ਚੋਣਾਂ ਦਾ ਐਲਾਨ ਹੋਣ ਦੇ ਨਾਲ ਹੁਣ ਕੋਈ ਵੀ ਵਿਕਾਸ ਕੰਮ ਜਾਂ ਕੋਈ ਵੀ ਸਰਕਾਰ ਕੋਈ ਕੰਮ ਉਸ ਤਰ੍ਹਾਂ ਦਾ ਨਹੀਂ ਕਰ ਸਕੂ। ਜਿਹੜਾ ਖਰਚਾ ਕਰਨਾ ਹੁੰਦਾ ਪੰਚਾਇਤ ਤੇ ਵੀ ਐਤਕੀ ਖਰਚਾ ਨਿਰਧਾਰਤ ਹੋ ਗਿਆ ਹੈ ਤੇ ਉਹ 30 ਤੇ 40 ਹਜ਼ਾਰ ਦੇ ਵਿੱਚ ਵਿੱਚ ਜਿਹੜਾ ਖਰਚਾ 30 ਹਜ਼ਾਰ ਜਾਂ 40 ਹਜ਼ਾਰ ਰੱਖਿਆ, ਸਰਪੰਚ ਦਾ 40 ਹਜ਼ਾਰ ਤੇ 30 ਪੰਚਾਇਤ ਦਾ ਪੰਚ ਦਾ। ਸਰਪੰਚ ਦੀ ਚੋਣ ਐਤਕੀ ਸਿੱਧੀ ਹੋਣੀ ਆ। ਜਿਹੜੀ ਚੋਣ ਆ ਸਰਪੰਚ ਦੀ ਚੋਣ ਐਤਕੀ ਲੋਕ ਕਰਨਗੇ ਸਿੱਧੀ, ਪੰਚ ਨਹੀਂ ਕਰਨਗੇ। ਅੱਗੇ ਪੰਚਾਇਤਾਂ ਦੀ ਚੋਣ, ਸਰਪੰਚ ਦੀ ਚੋਣ ਸੀ ਜਿਹੜੀ ਪੰਚਾਇਤ ਪੰਚ ਕਰ ਦਿੰਦੇ ਸੀ, ਉਹ ਪੰਚ ਚੋਣ ਨਹੀਂ ਕਰਨਗੇ, ਬਲਕਿ ਹੁਣ ਸਿੱਧੀ ਚੋਣ ਲੋਕ ਹੀ ਕਰਨਗੇ। ਜਿਹੜੀ ਨੋਮੀਨੇਸ਼ਨ ਫੀਸ ਆ ਉਹ 100 ਰੁਪਏ ਰੱਖੀ ਗਈ ਹੈ ਪੰਚਾਇਤ ਚੋਣਾਂ ਦੀ। ਖਰਚਾ ਦੀ ਤੁਹਾਡੇ ਨੂੰ ਦੱਸਿਆ ਗਿਆ, ਖਰਚੇ ਦੀ ਗੱਲ ਹੋ ਗਈ ਹੈ। ਸਰਪੰਚ ਦੀ ਚੋਣ ਆ ਜਿਹੜੀ ਉਹ ਸਿੱਧੀ ਹੋਣੀ ਆ। 15 ਅਕਤੂਬਰ ਨੂੰ ਵੋਟਾਂ ਪੈਣ ਦੀ ਤਰੀਕ ਰੱਖੀ ਗਈ ਹੈ। ਪੰਚਾਂ ਦੀ ਚੋਣ ਵੱਖਰੀ ਹੋਣੀ ਆ, ਸਰਪੰਚ ਦੀ ਵੱਖਰੀ ਹੋਣੀ ਆ ਤੇ ਬੈਲਟ ਪੇਪਰ ਤੇ ਐਤਕੀ ਵੋਟਾਂ ਜਿਹੜੀਆਂ ਉਹ ਪਾਈਆਂ ਜਾਣਗੀਆਂ ਤੇ ਬੈਲਟ ਪੇਪਰ ਤੇ ਵੀ ਨੋਟਾ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਰੱਖਿਆ ਜਾਊਗਾ ਤੇ ਜਿਹੜਾ ਬੈਲਟ ਪੇਪਰ ਆ ਉਹਦੇ ਤੇ ਨੋਟਾ ਦਾ ਚੋਣ ਨਿਸ਼ਾਨ ਐਤਕੀ ਜਿਹੜਾ ਆਮ ਤੌਰ ਤੇ ਅੱਗੇ ਮਸ਼ੀਨਾਂ 'ਚ ਆਉਂਦਾ ਸੀ EVM 'ਚ, ਉਹ ਵੀ ਰੱਖਿਆ ਜਾਊਗਾ। 4 ਅਕਤੂਬਰ ਨੂੰ ਕਾਗਜ਼ ਭਰਨ ਦੀ ਆਖਰੀ ਤਰੀਕ ਹੋਣੀ ਆ। 27 ਸਤੰਬਰ ਨੂੰ ਯਾਨੀ ਕੱਲ੍ਹ ਨੂੰ, ਪਰਸੋਂ ਤੱਕ ਇਲੈਕਸ਼ਨ ਕਮਿਸ਼ਨ ਆ ਜਿਹੜਾ ਉਹ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦੇਣਗੇ। ਇਲੈਕਸ਼ਨ ਕਮਿਸ਼ਨ ਪੰਚਾਇਤੀ ਚੋਣਾਂ ਸੰਬੰਧੀ ਮੁਕੰਮਲ ਜਿਹੜਾ ਨੋਟੀਫਿਕੇਸ਼ਨ ਆ ਉਹ ਪਰਸੋਂ ਜਾਰੀ ਹੋਊਗਾ। 4 ਅਕਤੂਬਰ ਆ ਉਹ ਕਾਗਜ਼ ਭਰਨ ਦੀ ਆਖਰੀ ਤਰੀਕ ਰੱਖੀ ਗਈ ਹੈ। 4 ਤਰੀਕ ਨੂੰ ਕਾਗਜ਼ ਭਰਨੇ ਜਿਹੜੇ ਉਹ ਆਖਰੀ ਤਰੀਕ ਹੋਵੇਗੀ, 4 ਤਰੀਕ ਨੂੰ ਕਾਗਜ਼ ਭਰੇ ਜਾਣਗੇ। 5 ਅਕਤੂਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਣੀ ਆ। ਜਿਹੜੇ ਕਾਗਜ਼ ਭਰੇ ਆ ਤੁਸੀਂ ਉਹ ਸਹੀ ਆ ਕਿ ਗਲਤ ਆ ਜਾਂ ਰੱਦ ਹੋਣੇ ਆ, ਉਹ ਸਾਰੇ 5 ਅਕਤੂਬਰ ਨੂੰ ਹੋਣੀ ਆ ਤੇ 7 ਅਕਤੂਬਰ ਤੱਕ ਦਾ ਸਮਾਂ ਦਿੱਤਾ ਜਾਵੇਗਾ। ਉਹ ਤੁਸੀਂ ਜਿਨ੍ਹਾਂ ਨੇ ਕਾਗਜ਼ ਵਾਪਸ ਲੈਣੇ ਆ ਉਹ ਕਾਗਜ਼ ਆਪਣੇ ਵਾਪਸ ਲੈ ਸਕਦੇ ਆ।
15 ਅਕਤੂਬਰ ਵਾਲੇ ਦਿਨ ਚੋਣਾਂ ਦਾ ਦਿਨ ਨਿਰਧਾਰਤ ਕੀਤਾ ਗਿਆ ਹੈ। ਉਸ ਦਿਨ ਚੋਣਾਂ ਵੋਟਾਂ ਪੈਣਗੀਆਂ ਤੇ ਸਵੇਰ 8 ਵਜੇ ਤੋਂ ਲੈ ਕੇ ਵੋਟਾਂ ਪੈਣਗੀਆਂ 4 ਵਜੇ ਤੱਕ, ਤੇ ਨਤੀਜਾ ਉਸੇ ਦਿਨ ਹੀ ਸ਼ਾਮ ਨੂੰ 4 ਵਜੇ ਉਸੇ ਤੇ ਮੌਕੇ ਤੇ ਜਿਹੜੀ ਟੀਮ ਗਈ ਹੋਊਗੀ ਵੋਟਾਂ ਪਵਾਉਣ ਦੇ ਲਈ, ਚੋਣਾਂ ਕਰਾਉਣ ਦੇ ਲਈ ਜਿਹੜੀ ਟੀਮ ਜਾਂਦੀ ਆ, ਅਮਲਾ ਫੈਲਾ ਜਾਂਦਾ, ਉਹ ਸਾਰਾ ਚੋਣ ਨਿਸ਼ਾਨ RO ਵਗੈਰਾ ਨਾਲ ਹੁੰਦਾ, ਉਹ ਸਾਰਾ ਵੋਟਾਂ ਕਰਵਾ ਕੇ, ਗਿਣਤੀ ਕਰਵਾ ਕੇ, ਐਲਾਨ ਕਰਕੇ ਉੱਥੋਂ ਉਹ ਮੌਕੇ ਤੇ ਹੀ ਉੱਥੋਂ ਆਵੇਗਾ। ਇਹ ਜਿਹੜਾ ਐਲਾਨ ਅੱਜ ਕੀਤਾ ਗਿਆ ਹੈ। ਤੇ ਇਸ ਦੇ ਵਿੱਚ ਦੱਸ ਦਈਏ ਤੁਹਾਨੂੰ ਕਿ 13,241 ਪੰਜਾਬ ਦੇ ਵਿੱਚ ਟੋਟਲ ਹੈਗੀਆਂ ਪੰਚਾਇਤਾਂ ਇਹਨਾਂ ਜਿਨ੍ਹਾਂ ਦੀ ਚੋਣ ਹੋਣੀ ਆ, ਤੇ ਉਹਨਾਂ ਦੀ ਮਿਆਦ ਆ ਜਿਹੜੀ ਉਹ ਖਤਮ ਹੋ ਚੁੱਕੀ ਆ, ਤੇ ਹੁਣ ਇਹ ਪੰਚਾਇਤਾਂ ਜਿਹੜੀਆਂ ਚੋਣਾਂ ਉਹਨਾਂ ਦਾ ਐਲਾਨ ਹੋ ਚੁੱਕਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਇਹ ਜਿਹੜੀ ਪੰਚਾਇਤਾਂ ਦੇ ਵਿੱਚ ਵੋਟ ਪੈਣੀ ਆ, ਵੋਟਰ ਐਤਕੀ 1 ਕਰੋੜ 33 ਲੱਖ ਵੋਟਰ ਆ ਟੋਟਲ, 1 ਕਰੋੜ 33 ਲੱਖ, ਇਸ ਤੋਂ ਵੱਧ ਆ ਵੋਟਰ ਆ ਜਿਹੜੇ ਉਹ 1 ਕਰੋੜ 33 ਲੱਖ ਤੋਂ ਵੱਧ ਆ। ਤੇ ਹਾਲੇ ਪੰਜਾਬ ਦੇ ਪਿੰਡਾਂ ਦੇ ਵਿੱਚ ਲਗਭਗ ਜਿਹੜੀ ਰਿਜ਼ਰਵੇਸ਼ਨ ਹੋਣੀ ਆ ਪਿੰਡਾਂ ਦੀ ਕਿ ਕਿਹੜਾ ਰਿਜ਼ਰਵ ਆ, ਕਿਹੜਾ ਸਰਪੰਚ ਜਨਰਲ ਆ, ਉਹ ਸਾਰੀ ਹਜੇ ਵੰਡ ਹੋਣੀ ਆ। ਲਿਸਟਾਂ ਤਿਆਰ ਹੋ ਗਈਆਂ, ਉਹ ਐਲਾਨ ਹੋਣਾ ਬਾਕੀ ਆ, ਪਰ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਲੱਗਦਾ ਕਿ ਸਾਰੀ ਚੋਣਾਂ ਦਾ ਜਿਹੜਾ ਐਲਾਨ ਆ ਉਹ ਹੋ ਜਾਊਗਾ ਮੌਕੇ ਤੇ। ਤੇ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਕਿ ਵੋਟਾਂ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਵੋਟਾਂ ਜਿਹੜੀਆਂ 13,237 ਪੰਚਾਇਤਾਂ ਚੁਣੀਆਂ ਜਾਣੀਆਂ, ਤੇ ਉਹ 15 ਅਕਤੂਬਰ ਅਗਲੇ ਮਹੀਨੇ ਦੀ 15 ਤਰੀਕ ਨੂੰ ਵੋਟਾਂ ਪੈਣਗੀਆਂ, ਤੇ ਸਵੇਰੇ 8 ਵਜੇ ਤੋਂ 4 ਵਜੇ ਤੱਕ ਵੋਟਾਂ ਪੈਣੀਆਂ, ਤੇ ਉਸੇ ਦਿਨ ਹੀ ਉਸੇ ਜਗ੍ਹਾ ਤੇ ਜਿੱਥੇ ਵੋਟਾਂ ਪੈ ਰਹੀਆਂ ਉਹ ਨਤੀਜਾ ਐਲਾਨ ਕੀਤਾ ਜਾਊਗਾ। ਜਿਹੜਾ ਵੋਟਾਂ ਪਾਉਣ ਲਈ ਅਮਲਾ ਫੈਲਾ ਗਿਆ ਹੋਊਗਾ ਉਹ ਐਲਾਨ ਕਰਕੇ, ਚੋਣ ਕਰਕੇ ਸਾਰੀ ਉੱਥੋਂ ਨਿਬੇੜ ਕੇ ਆਵੇਗਾ। ਤੇ ਇਹਨਾਂ ਵੋਟਾਂ ਦੇ ਲਈ 19,110 ਪੋਲਿੰਗ ਬੂਥ ਬਣਾਏ ਗਏ ਆ, ਤੇ ਜਿਹੜੇ ਵੋਟਰਾਂ ਦੀ ਗਿਣਤੀ ਆ ਉਹ 1 ਕਰੋੜ 33 ਲੱਖ ਤੋਂ ਵੱਧ ਆ। 100 ਰੁਪਏ ਨੋਮੀਨੇਸ਼ਨ ਫੀਸ ਰੱਖੀ ਗਈ ਆ। ਬੈਲਟ ਪੇਪਰ ਤੇ ਐਤਕੀ ਚੋਣਾਂ ਹੋਣੀਆਂ, ਤੇ 38 ਚੋਣ ਨਿਸ਼ਾਨ ਆ ਜਿਹੜੇ ਉਹ ਜਿਨ੍ਹਾਂ ਦੇ ਵਿੱਚ ਸਿਆਸੀ ਪਾਰਟੀਆਂ ਦੇ ਚੋਣ ਨਿਸ਼ਾਨ ਨਹੀਂ ਗੇ। ਇਲੈਕਸ਼ਨ ਕਮਿਸ਼ਨ ਨੇ ਜਿਹੜਾ ਐਲਾਨ ਕੀਤਾ ਕਿ 38 ਚੋਣ ਨਿਸ਼ਾਨ ਅਜਿਹਿਆਂ ਦੀ ਸ਼ਨਾਖਤ ਕੀਤੀ ਆ ਜਿਹੜਿਆਂ ਦਾ ਕਿਸੇ ਸਿਆਸੀ ਪਾਰਟੀ ਦੇ ਨਾਲ ਕੋਈ ਤਾਲੁਕ ਨਹੀਂਗਾ, ਉਹਨਾਂ ਨੂੰ ਇਹ ਪੰਚਾਇਤ ਜਿਹੜੇ ਚੋਣ ਨਿਸ਼ਾਨ ਆ ਜਿਹੜੇ ਉਹ ਉਹਨਾਂ ਨੂੰ ਅਲਾਟ ਕੀਤੇ ਜਾਣੇ ਆ।